ਜੈ ਮਸੀਹ ਦੀ ਸਾਰੀ ਸੰਗਤ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ, ਰੱਬ ਦੀ ਦਾਸੀ ਨੂੰ ਜੈ ਮਸੀਹ ਦੀ। ਮੇਰੇ ਵੱਲੋਂ ਮੇਰੇ ਕੋਠੇ ਪਤਾ ਬਹੁਤ ਜ਼ਿਆਦਾ ਢੱਠੇ ਸੀ ਤੇ ਕੰਧ ਆਰ ਪਾਰ ਹੋਈ ਸੀ। ਜਿਹੜਾ ਆਉਂਦਾ ਸੀ ਉਹ ਆਂਦਾ ਸੀ ਵੀ ਤੇਰੇ ਕੋਠੇ ਡਿੱਗ ਪੈਣੇ ਆ। ਮੈਂ ਬੜੀ ਪਰੇਸ਼ਾਨ ਰਹਿਣਾ ਤੇ ਜਦੋਂ ਮੀਂਹ ਪੈਣਾ ਤੇ ਕਿਤੇ ਕੋਠੇ 'ਚ ਆਉਣੇ ਤੇ ਮੇਰੇ ਕੋਲ ਨਾ ਲੱਤਾਂ ਤੋਂ ਨਹੀਂ ਤੁਰਿਆ ਫਿਰਿਆ ਜਾਂਦਾ। ਮੇਰੀ ਕੁੜੀ ਨੇ ਕਦੀ ਮ- ਲੀੜੇ ਕਿਤੇ ਚੁੱਕਣੇ, ਕਦੀ ਗੱਦੇ ਕਿਤੇ ਚੁੱਕਣੇ ਰੱਖਣੇ, ਭਾਂਡੇ ਰੱਖ ਰੱਖ ਤੇ ਪਾਣੀ ਉਹਨੇ ਸਾਰੀ ਸਾਰੀ ਰਾਤ ਝਾੜਦੀ ਰਹਿਣਾ। ਇਹਨਾਂ ਦੇ ਜਿਹੜਾ ਡੈਡੀ ਸੀ ਉਹ ਸ਼ਰਾਬ ਪੀ ਕੇ ਸੌਂ ਰਹਿਣਾ ਤੇ ਅਸੀਂ ਦੋਵਾਂ ਮਾਵਾਂ ਧੀਆਂ ਨੇ ਪਾਣੀ ਝਾੜਦੀ ਰਹਿਣਾ। ਮੇਰੇ ਕੋਲ ਝੱਟਿਆ ਨਾ ਜਾਣਾ, ਮੈਂ ਮੰਜੀ ਤੇ ਬਹਿ ਜਾਣਾ। ਸਾਡੇ ਸਾਰੇ ਲੀੜੇ ਇੱਕ ਦਿਨ ਇੱਕ ਵਾਰ ਸਾਡੇ ਦਾਣੇ ਵੀ ਭਿੱਜ ਗਏ, ਦੋ ਦੋ ਅਮ, ਗੋਡੇ ਗੋਡੇ ਪਾਣੀ ਆ ਗਿਆ ਤੇ ਸਾਡੀਆਂ ਬੋਰੀਆਂ ਸਾਰੀਆਂ ਦਾਣਿਆਂ ਦੇ ਅੰਦਰ ਲੱਗੀਆਂ, ਉਹ ਭਿੱਜ ਗਈਆਂ। ਅਸੀਂ ਬੜੇ ਪਰੇਸ਼ਾਨ। ਤਾਂ ਆਂਦੀ ਮੰਮੀ ਤੂੰ ਕਿਹੜਾ ਡੈਡੀ ਲੱਭਾ ਈ ਆ, ਤੂੰ ਕੋਈ ਚੱਜ ਦਾ ਲੱਭਦੀ ਆ, ਲੋਕੀ ਤਾਂ ਛੱਡ ਕੇ ਚੱਲ ਜਾਂਦੇ ਆ, ਇਹ ਡੈਡੀ ਤੇ ਕਮਰੇ ਨਹੀਂ ਪਾ ਕੇ ਦਿੰਦਾ, ਤੂੰ ਕਹਿੰਦਾ ਵਿਆਹ ਕਰਾ ਲਿਆ ਵਾ। ਮੈਂ ਨਾ ਬੜੀ ਹੱਸਣ ਡੈ ਪਈ। ਮੈਂ ਕਿਹਾ ਪੁੱਤ ਕੋਈ ਗੱਲ ਨਹੀਂ, ਪਿੱਛੇ ਨਹੀਂ ਲੋਕੀ ਏਦਾਂ ਕਰਦੇ, ਹੁਣ ਲੋਕੀ ਛੱਡ ਕੇ ਚੱਲ ਜਾਂਦੇ ਆ। ਮੈਂ ਮੇਰੀ ਸਾਰੀ ਉਮਰ ਲੰਘ ਗਈ ਸ਼ਰਾਬੀ ਨਾਲ, ਮੇਰੀ ਹੁਣ ਵੀ ਪਰਮੇਸ਼ਰ ਹੀ ਮੇਰੀ ਕੱਟੂਗਾ। ਤੇ ਹੁਣ ਮੇਰੇ ਨਾਲ ਪਰਮੇਸ਼ਰ ਨੇ ਕਮਰੇ ਪਾਤੇ ਆ। ਮੈਨੂੰ ਪਤਾ ਨਹੀਂ ਵੀ ਮੇਰੇ ਪੈਸੇ ਕਿੱਥੋਂ ਆਏ ਆ।
ਦੇਖੀਏ, ਉਹ ਕੁੜੀ ਦਾ ਡੈਡੀ ਸੀ।
ਹੈਂ, ਇੰਨੇ ਪੈਸੇ ਇਕੱਠੇ ਹੋ ਕੇ ਆ ਗਏ, ਮੈਨੂੰ ਕੋਈ ਸਮਝ ਨਹੀਂ ਲੱਗੀ। ਹੁਣ ਸਾਡੇ ਸਾਰੇ ਪੈਸੇ।
ਇੱਕ ਮਿੰਟ, ਉਹ ਤੁਹਾਡੀ ਬੇਟੀ ਦਾ ਡੈਡੀ ਸੀ ਤੇ ਉਹਨੂੰ ਕੱਚੇ ਕੋਠੇ ਪੱਕੇ ਨਹੀਂ ਕਰ ਸਕਿਆ, ਲੇਕਿਨ ਤੁਹਾਡਾ ਡੈਡੀ ਜੋ ਖੁਦਾਵੰਦ ਮੇਰਾ ਯਿਸੂ ਪਿਤਾ ਹੈ, ਉਹਨੇ ਤੁਹਾਨੂੰ ਪੱਕੇ ਕੋਠੇ ਪਾ ਦਿੱਤੇ ਨੇ।
ਹਾਂਜੀ ਹਾਂਜੀ ਪੱਕੇ ਕੋਠੇ ਪਾ ਕੇ ਦਿੱਤੇ ਆ। ਤੇ ਮੈਂ ਵੀ ਕੋਈ ਗੱਲ ਨਹੀਂ, ਮੇਰੇ ਪਰਮੇਸ਼ਰ ਬੜਾ ਵਾ ਦਿਆਲੂ ਆ, ਮੈਂ ਨਹੀਂ ਇੰਨੀ ਪਰੇਸ਼ਾਨੀ ਲੈਂਦੀ ਤੇ ਮੇਰੇ ਕੋਠੇ ਹੋ ਪੈ ਜਾਣੇ ਆ। ਉਹ ਕੁੜੀ ਮੇਰੀ ਬਹੁਤੀ ਪਰੇਸ਼ਾਨੀ ਲੈਣ ਲੱਗ ਪਈ, ਮੰਮੀ ਤੂੰ ਇੰਨੇ ਥਾਈਂ ਚਰਚ 'ਚ ਵੀ ਗਈ ਆ, ਤੈਨੂੰ ਨਹੀਂ ਫਾਇਦਾ ਹੁੰਦਾ, ਤੂੰ ਐਵੇਂ ਤੁਰੀ ਰਹਿੰਦੀ। ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਮੈਨੂੰ ਜਾਣ ਦੇ। ਹੁਣ ਮੈਂ ਨਾ ਕੋਠੇ ਪਾਏ ਆ ਨਾ, ਮੈਨੂੰ ਪਤਾ ਨਹੀਂ ਲੱਗਾ ਮੇਰੇ ਪੈਸੇ ਕਿੱਧਰੋਂ ਆਏ ਆ। ਅਜੇ ਗਰਾਂਟ ਜਿਹੜੀ ਆ ਉਹ ਮੇਰੀ ਰੁਕੀ ਆ, ਤੇ ਉਹ ਗਰਾਂਟ ਵਾਲਿਆਂ ਨੇ ਜਿੱਦਣ ਮੇਰੀ ਗਰਾਂਟ ਰੁਕੀ ਮੈਨੂੰ ਉਹਨਾਂ ਨੇ ਕਹਿ ਦਿੱਤਾ ਵੀ ਸਾਨੂੰ ਸਾਰਾ ਸਮਾਨ ਦੇ ਦਿੱਤਾ ਵਾ। ਆਂਦੇ ਵੀ ਚਾਚੀ ਜੀ ਜਿੱਦਣ ਗਰਾਂਟ ਆਊਗੀ ਨਾ ਉਦਣ ਸਾਨੂੰ ਪੈਸੇ ਦੇ ਦੀ। ਮੈਂ ਕਿਹਾ ਚਲ ਠੀਕ ਆ। ਹੁਣ ਸਾਰੇ ਪੈਸੇ ਦੇ ਕੇ ਸਾਡੇ ਕਮਰੇ ਪੈ ਗਏ ਆ, ਪੌੜੀਆਂ ਚੜ੍ਹਨ ਡੀਆਂ ਨੇ, ਤੇ ਸਿਰਫ ਅਸੀਂ ਪੰਜਾਹ ਹਜ਼ਾਰ ਰੁਪਈਆ ਦੇਣਾ, ਸਾਡਾ ਕੋਈ ਪੈਸਾ ਨਹੀਂ ਕਿਸੇ ਦਾ ਦੇਣ ਵਾਲਾ।
ਹਾਲੇਲੂਇਆ!
ਸੁਣੀ ਸੁਣੀ
ਵੱਡੇ ਛੁਟਕਾਰੇ ਦੇ ਲਈ
ਹਾਲੇਲੂਇਆ।
ਸੁਣੀ,
ਜ਼ੋਰਦਾਰ ਤਾੜੀਆਂ ਦੇ ਨਾਲ।
ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ। ਮੈਂ ਸਾਰੀ ਸੰਗਤ ਵੱਲ, ਅਹ, ਕਰਦੀ ਹਾਂ, ਮੇਰੀ ਸਾਰੀ ਸੰਗਤ ਜਿਹੜੀ ਹੈ ਨਾ ਮੇਰੇ ਘਰ ਵਾ- ਵਾਸਤੇ ਵੀ ਦੁਆ ਕਰੇ, ਮੇਰੀ ਜੀਆ ਜੰਤ ਵਾਸਤੇ ਵੀ ਕਰੇ ਵੀ ਇੱਥੇ ਆਵੇ ਨਾ ਸ਼ਰਾਬ ਸੁੱਟ ਜੇ।
ਰੁਕੀਏ ਮੇਰੇ ਬੱਚੇ, ਨਹੀਂ ਅਜੇ ਬਹੁਤ ਕੁਝ ਕਰਨਾ ਆ।
ਸੁਣ ਲਓ।
ਮੈਂ ਇੱਕ ਦੋ ਉਹਨਾਂ ਨੂੰ। ਤੁਹਾਨੂੰ ਕਿੰਨਾ ਚਿਰ ਹੋਇਆ ਚਰਚ ਆਉਂਦਿਆਂ ਨੂੰ?
ਇਹ ਚਰਚ ਸਾਨੂੰ ਆਉਂਦਿਆਂ
ਇਹ ਮੈਂ ਮੈਂ ਆਪਣੇ ਕੋਲ ਕਰੋ, ਇਹ ਤੁਹਾਡੇ ਵਾਸਤੇ ਰੱਖਿਆ।
ਇਹ ਅਸੀਂ ਮੈਨੂੰ ਅਜੇ ਸਾਰੇ ਛੇ ਕੁ ਮਹੀਨੇ ਆਈ ਨੂੰ ਹੋ ਗਏ ਆ।
ਛੇ ਮਹੀਨੇ ਹੋ ਗਏ ਆ।
ਹਾਂਜੀ, ਤਾਂ ਤਿੰਨ ਮਹੀਨੇ ਮੈਂ ਉਂਝ ਨਹੀਂ ਚਰਚ 'ਚ ਵੜੀ।
ਜਦੋਂ ਤੁਸੀਂ ਚਰਚ ਵਿੱਚ ਪਹਿਲੀ ਵਾਰ ਆਏ ਸੀ,
ਹਾਂਜੀ
ਤੁਸੀਂ ਇਹ ਗੱਲ ਉਦੋਂ ਹੀ ਕਹੀ ਸੀ ਕਿ ਮੇਰਾ ਘਰ ਨਹੀਂ ਹੈਗਾ, ਮੇਰਾ ਘਰ ਟੁੱਟ ਗਿਆ।
ਹਾਂ ਹਾਂਜੀ, ਮੈਂ ਕਿਹਾ ਸੀ।
ਦੂਸਰਾ, ਤੁਹਾਡੇ ਪਤੀ ਦੱਸਿਆ ਸੀ ਕਿ ਬਹੁਤ ਸ਼ਰਾਬ ਪੀਂਦੇ ਨੇ
ਹਾਂਜੀ
ਔਰ ਤੁਹਾਨੂੰ ਕਿਹਾ ਸੀ ਕਿ ਤੁਸੀਂ ਪ੍ਰੇ ਰਿਕਵੈਸਟ ਲਿਖਾਓ, ਪਰਮੇਸ਼ਵਰ ਦੇ ਘਰ ਕੋਈ ਘਾਟਾ ਨਹੀਂ ਹੈਗਾ, ਵੱਡੇ ਦਿਨ ਤੋਂ ਪਹਿਲਾਂ ਪਹਿਲਾਂ ਪਰਮੇਸ਼ਵਰ ਤੁਹਾਨੂੰ ਘਰ ਬਣਾ ਕੇ ਦੇਵੇਗਾ।
ਹਾਂਜੀ
ਫਿਰ ਤੁਸੀਂ ਬਿਨਾਂ ਪੁੱਛਣ ਤੋਂ ਰੱਬ ਤੇ ਵਿਸ਼ਵਾਸ ਕਰਕੇ ਮੈਨੂੰ ਕਿਹਾ ਕਿ ਅਸੀਂ ਘਰ ਆਪਣਾ ਜਿਹੜਾ ਢਾਤਾ ਵਾ ਹੁਣ, ਕਿਉਂਕਿ ਪਹਿਲਾਂ ਹੀ ਢੱਠਾ ਸੀ ਉਹ ਤੇ ਜਿਹੜੀ ਸੱਤ ਥੋੜੀ ਬਹੁਤੀ ਹੈਗੀ ਸੀ, ਇਹਨਾਂ ਨੇ ਕਿਸੇ ਦੇ ਕਹਿਣ ਤੇ ਉਹ ਵੀ ਢਾਹ ਦਿੱਤੀ ਕਿ ਪਰਮੇਸ਼ਵਰ ਅਰੇਂਜਮੈਂਟ ਕਰੇਗਾ।
ਹਾਂਜੀ ਹਾਂਜੀ। ਢੱਠਾ ਸੀ ਉਹ ਸਾਰਾ ਹੀ। ਢਾਤੀ ਸੀ।
ਫਿਰ ਤੁਸੀਂ ਮੈਨੂੰ ਦੱਸਿਆ ਕਿ ਪਾਸਟਰ ਜੀ, ਅਸੀਂ ਉਹ ਸੱਤ ਜਿਹੜੀ ਢਾਹ ਦਿੱਤੀ ਆ, ਪਰ ਫਿਰ ਸਾਡੇ ਕੋਈ ਪੈਸੇ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ। ਤੋ ਮੇਰੀ ਬੇਟੀ ਮੈਨੂੰ ਯਾਦ ਆ ਕੇ ਮੈਂ ਕਿਹਾ ਸੀ ਕਿ ਮੇਰੀ ਬੇਟੀ, ਜੇ ਐਡਾ ਵੱਡਾ ਤੇਰਾ ਵਿਸ਼ਵਾਸ ਵਾ ਤਾਂ ਤੇਰਾ ਪਰਮੇਸ਼ਵਰ ਤੈਨੂੰ ਸ਼ਰਮਿੰਦਾ ਨਹੀਂ ਹੋਣ ਦੇਵੇਗਾ।
ਹਾਂ ਹਾਂਜੀ ਹਾਂਜੀ। ਹਾਂਜੀ।
ਕਿੱਥੋਂ ਪੈਸਾ ਆਇਆ ਇਹ ਚੀਜ਼ ਮਾਇਨਾ ਨਹੀਂ ਰਖਾਉਂਦੀ, ਮਾਇਨਾ ਤੋਂ ਇਹ ਰਖਾਂਦਾ ਵਾ ਕਿ ਜਦ ਤੁਹਾਡੇ ਲਈ ਪ੍ਰਾਰਥਨਾ ਹੋ ਰਹੀ ਆ ਤੇ ਤੁਹਾਡਾ ਪਰਮੇਸ਼ਵਰ ਸਵਰਗ ਛੱਡ ਕੇ ਧਰਤੀ ਦੇ ਉੱਤੇ ਆਣ ਕੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਆ।
ਹਾਂਜੀ। ਹਾਂਜੀ।
ਘਰ ਬਣ ਗਿਆ ਹੁਣ, ਪੌੜੀਆਂ ਬਣ ਰਹੀਆਂ ਵਾ।
ਹਾਂਜੀ, ਬਣ ਗਿਆ। ਪੌੜੀਆਂ ਬਣ ਡੀਆਂ ਜੀ।
ਹਾਲੇਲੂਇਆ। ਬਹੁਤਿਆਂ ਘਰਾਂ 'ਚ ਪੌੜੀਆਂ ਹੀ ਬਣਦਿਆਂ ਬੜਾ ਟਾਈਮ ਲੱਗ ਜਾਂਦਾ ਵਾ।
ਹਾਂਜੀ, ਅਜੇ ਬਾਥਰੂਮ ਬਣਨੇ ਆ ਤੇ ਅਜੇ ਸਾਡੇ ਨਿਆਣੇ ਪਤਾ ਕੀ ਕਹਿੰਦੇ ਆ, ਮੰਮੀ ਕੋਠੇ ਪਲਾਸਟਰ ਕਰ ਲਈਏ। ਮੈਂ ਕਿਹਾ ਮੇਰਾ ਪਰਮੇਸ਼ਰ ਆ, ਉਹਨੇ ਸਭ ਕੁਝ ਕਰਨਾ।
ਸਾਰਾ ਕੁਝ ਹੋਏਗਾ, ਬੇਫਿਕਰ ਹੋ ਜੋ ਤੁਸੀਂ।
ਹਾਲੇਲੂਇਆ।
ਸੋਹਣੇ ਬਾਥਰੂਮ ਬਣਨਗੇ, ਸਭ ਕੁਝ ਅਰੇਂਜਮੈਂਟ ਪਰਮੇਸ਼ਵਰ ਕਰੇਗਾ। ਮੇਰੇ ਬੱਚੇ, ਮੈਂ ਹਮੇਸ਼ਾ ਹੀ ਜਿਵੇਂ ਇਸ ਬੇਟੀ ਦਾ ਵਿਸ਼ਵਾਸ ਆ ਤਾਂ ਮੈਂ ਹਰ ਇੱਕ ਨੂੰ ਕਹਿੰਦਾ ਕਿ ਆਪਣੇ ਗਵਾਂਢੀ ਵੱਲ ਮਤ ਵੇਖੋ, ਆਪਣੇ ਰਿਸ਼ਤੇਦਾਰਾਂ ਵੱਲ ਮਤ ਵੇਖੋ, ਸਿਰਫ ਦੇਖੋ ਕਿ ਮੇਰਾ ਪਰਮੇਸ਼ਵਰ, ਜਿਸ ਪਰਮੇਸ਼ਵਰ ਦੀ ਮੈਂ ਉਪਾਸਨਾ ਕਰਦੀ ਹਾਂ, ਉਹ ਅਰੇਂਜਮੈਂਟ ਕਰੇਗਾ।
ਹਾਂਜੀ।
ਉਹਨੇ ਕਿਹਦਾ ਦਿਲ ਖੋਲ੍ਹਣਾ, ਕਿੱਥੋਂ ਆਉਣਾ, ਇਹ ਵੱਡੀ ਗੱਲ ਹੈ। ਪ੍ਰਭੂ ਦਾ ਸ਼ੁਕਰ ਹੈ ਹੁਣ ਘਰ ਬਣ ਚੁੱਕਾ ਆ, ਪੌੜੀਆਂ ਬਣ ਜਾਣੀਆਂ ਵਾ, ਬਾਥਰੂਮ ਹੀ ਤਿਆਰੀਆਂ ਹੋ ਗਈਆਂ।
ਹਾਂਜੀ।
ਖੁਦਾ ਦਾ ਧੰਨਵਾਦ ਆ।